ਕੋਈ ਜਨਾਬ ਜਾਨੀ ਭਾਜੀ ਅੱਜ ਅੰਮ੍ਰਿਤਸਰ ਸਾਹਿਬ ਅੱਜ ਤੁਸੀਂ ਬਟਾਲਾ ਮੰਡੀ ਤੇ ਅੱਜ ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਆ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਉਹটা ਆਸਰਾ ਲੈ ਕੇ ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ ਜਿਹੜੇ ਸਾਡੇ ਖੇਕੇ ਆਪਣੇ ਮਨੀਮ ਭਾਈਚਾਰਾ ਸਾਡੇ ਆਰਤੀਆ ਸਹਿਬਾਨ ਸਾਰੇ ਲੇਬਰ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਐ ਸੋ ਅੱਜ ਉਹਦੇ ਵਿੱਚ ਹਾਜ਼ਰੀ ਭਾਈ ਹੈ ਔਰ ਮੈਂ ਰੇਨੀਆਂ ਸਾਰੇ ਸਮੂਹ ਮੰਡੀ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਢੰਗ ਨਾਲ ਕੀਤਾ ਜਿਹਦੇ ਵਿੱਚੋ ਜੋਲੀ ਹੋਣੀ ਜਰਗਲ ਹੋਣੀ ਆ ਸ਼ਾਹ ਜੀ ਸੁਖ ਜੀ ਸਾਰੇ ਸਰਬਾਨ ਸੈਕਟਰੀ ਸਹਿਬਾਨ ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ ਮੰਨੀ ਹੁਣੀ ਮੈਂ ਤਨਵਤ ਐਂਡੀ ਤੇ ਜਿਵੇਂ ਰੱਖ ਕੇ ਮੁੱਖ ਰੱਖ ਕੇ ਕਿਹੜੇ ਕਿਹੜੇ ਪ੍ਰਬੰਧ ਕੀਤੇ। ਦੇਖੋ ਜੀ ਮੈਂ ਤੇ ਮੈਂ ਤੇ ਇਹ ਬੇਨਤੀ ਕਰਦਾ ਜੀ ਸਾਰਿਆਂ ਨੂੰ ਕਿਸਾਨ ਭਾਈ ਚਾਰਿਆਂ ਨੂੰ ਵੀ ਭਰਾਵਾਂ ਨੂੰ ਵੀ ਜਿਹੜੀ ਫਸਲ ਹੈ ਉਸ ਕਾ ਕੇ ਲੈ ਕੇ ਹੋਣ ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ। ਪਰ ਮੈਂ ਮੁਬਾਰਕ ਵੀ ਦੇਣਾ ਚਾਹੁੰਨਾ ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ ਕਿ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ ਅੱਜ ਜੋ ਜਿਹੜਾ 550 ਫੁੱਟ ਡੂੰਘਾ ਮੈਂ ਕਹਿ ਸਕਦਾ ਵੀ ਬੋਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿਉਂਕਿ ਜਿਹੜੇ ਜਿਹੜੇ ਵੀ ਮੰਡੀ ਦੇ ਕੰਮ ਕਹਿੰਦੇ ਨੇ ਸਾਡੇ ਆੜਤੀਆ ਸਹਿਬਾਨ ਲੇਬਰ ਸਹਿਬਾਨ ਸਾਰੇ ਜਿਹੜੇ ਵੀ ਕਹਿੰਦੇ ਨੇ ਮਨੀਰ ਸਹਿਬਾਨ ਸਾਡੀ ਕੋਸ਼ਿਸ਼ ਹੁੰਦੀ ਐ ਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਚਲਾਇਆ ਤਾਂ ਮਨਿੰਦਰ ਸਾਹਿਬ ਜਿਹੜਾ ਸੀਜ਼ਨ ਦੇ ਚੱਲਣ ਦੇ ਪਹਿਲਾਂ ਖੇਲਰ ਵਾਲਿਆਂ ਦੀ ਕੁਝ ਸਮੱਸਿਆ ਪਣੀ ਹੋਈ ਹੈ ਕਾ ਹੋਗੀ ਇਹ ਵਿਦਿਆਮਾਂ ਦੀ ਜਗ੍ਹਾ ਨਹੀਂ ਉਹਦੇ ਬਾਰੇ ਸਰਕਾਰ ਨੂੰ ਕੀ ਅ ਦੇਖੋ ਜੀ ਸਰਕਾਰ ਇਹਨਾਂ ਦੇ ਨਾਲ ਹੈ ਮੋਢੇ ਨਾਲ ਮੋਢਾ ਲਾ ਕੇ ਕ੍ਰੋਤੀ ਹੈ ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ ਸੋ ਆਪਾਂ ਨਾਲ ਆ ਜੀ ਅੱਜ ਜਿਹੜਾ ਸਮਾਗਮ ਹੋਇਆ ਤੇ ਜਿਹੜੀ ਖਰੀਦ ਦੇ ਸਬੰਧ ਵਿੱਚ ਤੁਹਾਡੇ ਕੀ ਵੀ ਕਹਿਣਾ ਜੀ ਅੱਜ ਪਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ ਆੜਤੀਏ ਭਾਈਚਾਰੇ ਵੱਲੋਂ ਖਰੀਦਦਾਰ ਭਾਈਚਾਰੇ ਵੱਲੋਂ ਲੇਬਰ ਵੀਰ ਤੇ ਮਨੀਮ ਸਹਿਬਾਨੋਂ ਤੇ ਮਾਰਕੀਟ ਮੇਰੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦ ਆ ਉਹ 1 ਅਕਤੂਬਰ ਤੋਂ ਕੀਤੀ ਜਾਣੀ ਹੈ ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਆ ਉਹ ਮਹਮਾ ਕੇ ਆ ਰਹੀ ਹੈ ਹੁਣ ਤੱਕ ਲਗਭਗ 1 ਲੱਖ ਕੁਇੰਟਲ ਦੀ ਜਿਹੜੀ ਖਰੀਦ ਪਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ ਉਹਦੇ ਸਬੰਧਤ ਹੀ ਅੱਜ ਮਾਨਯੋਗ ਐਮਐਲਏ ਸਾਹਿਬ ਸ਼ਰੀਕਲ ਸਿੰਘ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ ਉਹਨਾਂ ਵੱਲੋਂ ਖਰੀਦ ਦੇ ਪ੍ਰਬੰਧ ਦੇਖੇ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਖਰੀਦ ਦੇ ਪ੍ਰਬੰਧ ਨੇ ਮੁਕੰਮਲ ਨੇ ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ प्रबंध मुकमल आहिनि ਐਮਐਲਏ ਸਾਹਿਬ ਨੇ ਉਸ ਤੇ تسلی بخشਾਈ ਆ ਤੇ ਆਉਣ ਵਾਲੇ ਸੀਜ਼ਨ ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਆ ਉਸ ਕਾ ਕੇ ਲਿਆਓ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਜਿਹੜਾ ਝੋਨਾ ਹੈ ਉਹ 17% ਨਮੀ ਵਾਲਾ ਹੀ ਮੰਡੀ ਚ ਖਰੀਦਿਆ ਜਾਣਾ ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਲੀ ਕੋਈ ਨਾ ਕਰੇ ਪਰਮਲ ਦੀ ਜਿਹੜੀ ਵਾੜੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚਾਲੂ ਹੋਣੀ ਹੈ ਤੇ ਸਾਰੇ ਹੀ ਆਪਣੀ ਜਿਹੜੀ ਪਰਮਲਿਆ ਸੁਕਾ ਕੇ ਲਿਆਉਣ ਬਾਸਮਤੀ ਦੀ ਖਰੀਦ ਲਗਾਤਾਰ ਚਾਲੂ ਹੈ ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ ਸਾਰੇ ਕਿਸਾਨ ਜਿਹੜੇ ਨੇ ਆਪਣਾ ਚੰਗਾ ਰੀ ਫਸਲ ਦਾ ਵਟ ਕੇ ਜਾ ਰਹੇ ਨੇ ਧੰਨਵਾਦ ਜੀ